ਨਵਾਂ ਸ਼ਹਿਰ ਪੁਲਿਸ ਵੱਲੋਂ ਵਾਹਨ ਚੋਰ ਗਿਰੋਹ ਦੇ ਦੋ ਮੈਂਬਰਾਂ ਨੂੰ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਅਤੇ ਦੋ ਮੋਟਰਸਾਈਕਲਾਂ ਦੇ ਟੁੱਟੇ ਭੱਜੇ ਸਮਾਨ ਸਣੇ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਇੰਸਪੈਕਟਰ ਰਾਜਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਫੜੇ ਗਏ ਇਹਨਾਂ ਦੋਸ਼ੀਆਂ ਕੋਲੋਂ ਚੋਰੀ ਕੀਤੇ ਦੋ ਮੋਟਰਸਾਈਕਲ ਅਤੇ ਵਾਰਦਾਤ ਵਿੱਚ ਵਰਤੀ ਗਈ ਐਕਟਿਵਾ ਵੀ ਬਰਾਮਦ ਕੀਤੀ ਗਈ ਹੈ। ਐਸਐਚਓ ਨੇ ਦੱਸਿਆ ਕਿ ਹੁਣ ਤੱਕ ਚੋਰੀ ਦੀ ਵਾਰਦਾਤ ਸ਼ਾਮਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੰਜ ਵਾਹਨ ਬਰਾਮਦ ਕੀਤੇ ਗਏ ਹਨ, ਜਦੋਂ ਕਿ ਚੌਥੇ ਮੈਂਬਰ ਜਗਦੀਪ ਸਿੰਘ ਉਰਫ ਰੌਕੀ ਦੀ ਤਲਾਸ਼ ਜਾਰੀ ਹੈ।
ਨਵਾਂ ਸ਼ਹਿਰ 'ਚ ਦਰਜ ਕੀਤਾ ਗਿਆ ਸੀ, ਜਿਹਦੇ ਰਿਗਾਰਡਿੰਗ ਸੋਨੂ ਵਾਸੀ ਬਲਾਚੌਰ, ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਨ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ, ਇੱਕ ਐਕਟਿਵਾ ਜਿਹੜੀ ਹੈ ਉਹ ਬਰਾਮਦ ਹੋਈ ਸੀ। ਔਰ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਉਹਨੇ ਮੰਨਿਆ ਹੈ ਕਿ ਜਿਹੜਾ ਬਲਾਚੌਰ ਥਾਣੇ ਦੇ ਵਿੱਚ ਇਹਨਾਂ ਵੱਲੋਂ ਚੋਰੀ ਕੀਤਾ ਹੋਇਆ, ਲੇਕਿਨ ਲੜਾਈ ਝਗੜੇ ਦੇ ਕੇਸ ਦੇ ਵਿੱਚ ਬੰਦ ਹੈ, ਉਹ ਵੀ ਬਰਾਮਦ ਹੋਇਆ। ਤੇ ਇਸ ਵਿਅਕਤੀ ਕੋਲੋਂ ਇੱਕ ਐਕਟਿਵਾ ਤੇ ਸ਼ਹਿਰ ਦੇ ਵਿੱਚ ਆਉਂਦੇ ਸੀ ਔਰ ਉਸ ਐਕਟਿਵਾ ਤੇ ਆ ਕੇ ਦੂਜਾ ਵਿਅਕਤੀ ਇਹਦੇ ਨਾਲ ਜਿਹੜਾ ਚੋਰੀ ਕਰਕੇ ਚਲ ਜਾਂਦਾ ਸੀ, ਉਹਦਾ ਨਾਮ ਰੌਕੀ ਸੀਗਾ, ਜਿਹਨੂੰ ਹਲੇ ਗ੍ਰਿਫਤਾਰ ਕਰਨਾ ਬਾਕੀ ਹੈ। ਔਰ ਸੋਨੂ ਦੀ ਪੁੱਛਗਿੱਛ ਤੋਂ ਇਸ ਮੁਕੱਦਮਾ ਦੇ ਵਿੱਚ ਇੱਕ ਮੋਨੂ, ਉਹ ਵੀ ਬਲਾਚੌਰ ਦਾ ਰਹਿਣ ਵਾਲਾ ਹੈ, ਅਤੇ ਹੈਪੀ, ਇਹ ਦੋ ਬੰਦੇ ਨਾਮਜ਼ਦ ਹੋਏ ਸੀ, ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਔਰ ਹੁਣ ਤੱਕ ਇਹਨਾਂ ਕੋਲੋਂ ਅਸੀਂ ਅੱਠ ਜਿਹੜੇ ਚੋਰੀਸ਼ੁਦਾ ਵਾਹਨ ਔਰ ਇੱਕ ਵਾਰਦਾਤ ਲਈ ਵਰਤਿਆ ਹੋਇਆ ਵਾਹਨ ਜਿਹੜਾ ਬਰਾਮਦ ਕਰ ਚੁੱਕੇ ਹਾਂ। ਇੱਕ ਵਿਅਕਤੀ ਹਲੇ ਗ੍ਰਿਫਤਾਰ ਕਰਨਾ ਬਾਕੀ ਹੈ, ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਸਾਨੂੰ ਉਮੀਦ ਹੈ ਕਿ ਹੋਰ ਵੀ ਚੋਰੀਸ਼ੁਦਾ ਵਾਹਨ ਸਾਨੂੰ ਬਰਾਮਦ ਹੋਣਗੇ।
ਨਵਾਂ ਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, Punjab ਟੁਡੇ।